ਤਾਂ ਇੱਕ ਬੇਹੱਦ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੋ ਚਚੇਰੇ ਭਰਾਵਾਂ ਦੀ ਮੌਤ ਹੋਈ ਹੈ। ਇਹ ਦੋਵੇਂ ਚਚੇਰੇ ਭਰਾ ਜਿਹੜੇ ਕਿ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ, ਕਾਰ ਦੀ ਟੱਕਰ ਇੱਕ ਬੱਸ ਦੇ ਨਾਲ ਹੋ ਜਾਂਦੀ ਹੈ ਤੇ ਦੋਵਾਂ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਇੱਕ ਦਾ ਨਾਮ ਕੇਸ਼ਵ ਦੱਸਿਆ ਜਾ ਰਿਹਾ, ਜਦਕਿ ਦੂਜੇ ਦਾ ਨਾਮ ਹਰਸ਼ ਦੱਸਿਆ ਜਾ ਰਿਹਾ। ਕੇਸ਼ਵ ਦੀ ਉਮਰ ਪੈਂਤੀ ਸਾਲ ਸੀ, ਜਿਹੜਾ ਕਿ ਪਿੰਡ ਦਾ ਮੌਜੂਦਾ ਸਰਪੰਚ ਸੀ, ਤੇ ਉਸਦੇ ਚਾਚੇ ਦਾ ਮੁੰਡਾ ਜਿਸ ਦਾ ਨਾਮ ਹਰਸ਼ ਦੱਸਿਆ ਜਾ ਰਿਹਾ ਤੇ ਉਸਦੀ ਉਮਰ ਅਠਾਈ ਸਾਲ ਸੀ। ਇਹ ਦੋਵੇਂ ਜਣੇ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਕਿਸੇ ਕੰਮ ਨੂੰ ਜਾ ਰਹੇ ਸੀ ਤਾਂ ਅਚਾਨਕ ਇਹਨਾਂ ਦੀ ਕਾਰ ਦੀ ਟੱਕਰ ਇੱਕ ਬੱਸ ਦੇ ਨਾਲ ਹੋ ਜਾਂਦੀ ਹੈ। ਇਹ ਟੱਕਰ ਆਮੋ ਸਾਹਮਣੇ ਤੋਂ ਸੀ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਗੱਡੀ ਦਾ ਕੱਖ ਤੱਕ ਨਾ ਬਚਿਆ। ਕੁਝ ਤਸਵੀਰਾਂ ਨੇ ਜਿਹੜੀਆਂ ਉਹ ਵੀ ਸਾਹਮਣੇ ਆਈਆਂ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਆਮੋ ਸਾਹਮਣੇ ਤੋਂ ਬੱਸ ਤੇ ਕਾਰ ਦੀ ਟੱਕਰ ਹੋਈ ਵੀ ਹੈ। ਇਸ ਟੱਕਰ ਦੇ ਵਿੱਚ ਕਾਰ ਸਵਾਰ ਦੋਵੇਂ ਚਚੇਰੇ ਭਰਾਵਾਂ ਦੀ ਮੌਤ ਹੋਈ ਹੈ। ਤਾਂ ਮਾਮਲਾ ਪਠਾਨਕੋਟ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਪਠਾਨਕੋਟ ਦੇ ਮਲਕਪੁਰ ਚੌਂਕ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਨੌਜਵਾਨ ਦੀਨਾਨਗਰ ਦੇ ਪਿੰਡ ਕੁੱਲਾ ਬ੍ਰਾਹਮਣਾ ਦੇ ਰਹਿਣ ਵਾਲੇ ਸੀ, ਜਿਹੜੇ ਕਿ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ। ਅਚਾਨਕ ਇਹਨਾਂ ਦੀ ਕਾਰ ਦੀ ਟੱਕਰ ਇੱਕ ਬੱਸ ਦੇ ਨਾਲ ਹੋਈ, ਜਿਨ੍ਹਾਂ ਕਰਕੇ ਦੋਵਾਂ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਗਿਆ। ਤਾਂ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਭਿਆਨਕ ਤਸਵੀਰਾਂ ਨੇ। ਤਸਵੀਰਾਂ ਨੂੰ ਦੇਖ ਕੇ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਜ਼ਿਆਦਾ ਭਿਆਨਕ ਇਹ ਹਾਦਸਾ ਰਿਹਾ। ਗੱਡੀ ਆ ਜਿਹੜੀ ਉਹ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੈ। ਬੱਸ ਦਾ ਅਗਲਾ ਹਿੱਸਾ ਜਿਹੜਾ ਉਹ ਗੱਡੀ ਦੀਆਂ ਪਿਛਲੀਆਂ ਸੀਟਾਂ ਦੇ ਵਿੱਚ ਜਾ ਵੜਿਆ। ਤਾਂ ਤੇਜ਼ ਰਫ਼ਤਾਰੀ ਕਹਿ ਸਕਦਾ ਹੈ ਕਿ ਕਾਰਨ ਹੋ ਸਕਦਾ ਹੈ ਬੱਸ ਦਾ। ਤਾਂ ਕਾਰਨ ਇਹ ਵੀ ਕਿਹਾ ਜਾ ਰਿਹਾ ਕਿ ਦੂਜੇ ਪਾਸੇ ਮਿੱਟੀ ਬਹੁਤ ਜ਼ਿਆਦਾ ਪਈ ਸੀ, ਰੇਤਾ ਬਹੁਤ ਜ਼ਿਆਦਾ ਪਿਆ ਸੀ, ਜਿਸ ਕਰਕੇ ਇਹ ਗੱਡੀ ਪਲਟ ਕੇ ਇਸ ਬੱਸ ਦੇ ਵਿੱਚ ਵੱਜੀ ਹੈ। ਹਾਲਾਂਕਿ ਕਿਵੇਂ ਇਹ ਹਾਦਸਾ ਹੋਇਆ, ਇਸ ਹਾਦਸੇ ਦੇ ਵਿੱਚ ਕਿਸ ਦੀ ਗਲਤੀ ਹੈ, ਇਹ ਜਾਂਚ ਦਾ ਵਿਸ਼ਾ ਹੈ। ਪੁਲਿਸ ਹੈ ਜਿਹੜੀ ਉਹ ਵੀ ਮੌਕੇ ਦੇ ਉੱਪਰ ਪਹੁੰਚਦੀ ਹੈ। ਪੁਲਿਸ ਹੈ ਜਿਹੜੀ ਇਸ ਮਾਮਲੇ ਦੀ ਕਾਰਵਾਈ ਦੇ ਵਿੱਚ ਲੱਗੀ ਹੋਈ ਹੈ। ਪੁਲਿਸ ਦੇ ਬਿਆਨਾਂ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਸ ਹਾਦਸੇ ਦੇ ਵਿੱਚ ਅਸਲ ਦੇ ਵਿੱਚ ਗਲਤੀ ਕਿਸ ਦੀ ਹੈ। ਪਰ ਭਿਆਨਕ ਇਹ ਹਾਦਸਾ ਜਿੱਥੇ ਦੋ ਚਚੇਰੇ ਭਰਾਵਾਂ ਦੀ ਮੌਤ ਹੋਈ ਹੈ। ਇੱਕ ਦਾ ਨਾਮ ਕੇਸ਼ਵ ਦੱਸਿਆ ਜਾ ਰਿਹਾ, ਜਿਸ ਦੀ ਉਮਰ ਪੈਂਤੀ ਸਾਲ ਸੀ, ਮੌਜੂਦਾ ਸਰਪੰਚ ਦੱਸਿਆ ਜਾ ਰਿਹਾ ਪਿੰਡ ਦਾ, ਤੇ ਦੂਜਾ ਹਰਸ਼ ਜਿਸ ਦੀ ਉਮਰ ਅਠਾਈ ਸਾਲ ਦੱਸੀ ਜਾ ਰਹੀ ਹੈ। ਤੇ ਇਸ ਹਾਦਸੇ ਦੇ ਵਿੱਚ ਦੋਵੇਂ ਭਰਾਵਾਂ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਗਈ ਹੈ।
ਦੀ ਮੋਰਚਰੀ ਵਿਖੇ ਕੱਲ੍ਹ ਰਾਤ ਨੂੰ ਲਗਭਗ ਗਿਆਰਾਂ ਤੋਂ ਬਾਰਾਂ ਦੇ ਵਿੱਚ ਜਿਹੜਾ ਐਕਸੀਡੈਂਟ ਮਲਕਪੁਰ ਵਿਖੇ ਹੋਇਆ ਹੈਗਾ ਹੈ, ਉਹਦੇ ਅੰਤਰਗਤ ਦੋ ਡੈੱਡ ਬੋਡੀਜ਼ ਆਈਆਂ ਹੈਗੀਆਂ। ਜਿਵੇਂ ਹੀ ਪੁਲਿਸ ਕਾਰਵਾਈ ਪੂਰੀ ਹੋ ਜਾਂਦੀ ਹੈਗੀ ਹੈ ਤੇ ਉਹਨਾਂ ਦਾ ਪੋਸਟਮਾਰਟਮ ਕਰਕੇ ਜਿਹੜੀ ਡੈੱਡ ਬੋਡੀਜ਼ ਹੈਗੀਆਂ, ਉਹਦੇ ਪਰਿਜਨਾਂ ਨੂੰ ਹੈਂਡਓਵਰ ਕਰ ਦਿੱਤੀਆਂ ਜਾਣਗੀਆਂ।
ਵੈਰੀਫਾਈ।
ਦੀਨਾਨਗਰ ਦੇ ਲਾਗੇ ਛਾਗੇ ਤੇ ਕਿਤੇ ਹੈਗੀ ਹੈ ਤੇ ਜੋ ਵੀ ਵੈਰੀਫਿਕੇਸ਼ਨ 'ਚ ਪਤਾ ਲੱਗੇਗਾ, ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।